ਓਏ ਮਿੱਤਰੋ, ਨੂੰਨੇ ਕੋਲੇ ਆਏ ਸੀ ਤੇ ਜਾਲ 'ਚ ਨੇ ਵੱਡੇ ਜਾਨਵਰ ਪਾਤੇ ਆ। ਇੱਧਰ ਛਤਰੀ ਤੇ ਬੱਚੇ ਬੈਠੇ ਆ, ਹੁਣ ਛੋਟੇ ਬੱਚੇ ਆਪਾਂ ਜਾਲ ਤੇ ਬਿਠਾਉਨੇ ਆ। ਨਾਲੇ ਆਹ ਖੁੱਡੇ ਨੂੰ ਨਾ ਹਵਾ ਲੱਗ ਜੂਗੀ। ਅੱਜ 4-5 ਆ ਬੱਚੇ, ਸਾਰੇ ਕੱਢਦੇ ਆ। ਆ ਰਹੇ
ਇੱਥੇ ਭਾਵੇਂ ਆ ਜਾਲ ਤੇ।
ਹੈਂ, ਇੱਥੇ ਬਿਠਾ ਲਾ, ਚੱਲ ਆਹੋ ਕੱਢ ਲਾ ਬਾਹਰ, ਕਿਵੇਂ ਮਰਜ਼ੀ ਕਰ ਲਾ। ਇੱਕ ਨਾ ਬਾਈ ਕਹਿੰਦਾ ਇਹ ਪਾਊਡਰ ਪਾਉਣਾ, ਉਹ ਲਿਆਂਦਾ ਨੋਟਕਸ, ਇਹ ਪਾ ਦੇਣੇ ਇਹਨਾਂ ਦੇ ਖੰਭਾਂ ਦੇ ਵਿੱਚ ਤੇ ਫਿਰ ਬਿਠਾ ਦੇਣੇ ਇਹਨਾਂ ਨੂੰ। ਚੱਕ ਲਿਆ, ਇੱਥੇ ਹੀ ਰਹਿੰਦੇ, ਪਰ ਪਾਊਡਰ ਦਾ ਇੱਥੇ ਹੀ ਰਹਿੰਦੇ ਬੱਚੇ।
ਨਹੀਂ ਨਹੀਂ,
ਉਹ ਨਹੀਂ, ਖੁੱਡੇ 'ਚ ਨਾ ਵੜ ਜਾਣਾ ਆਪਦੇ ਆ, ਫਿਰ ਬੈਠੇ ਧੁੱਪੇ ਯਾਰ, ਕੁਛ ਨਹੀਂ ਹੁੰਦਾ ਘੰਟਾ। ਹਾਂ, ਇੱਥੇ ਹੀ ਰਹਿਣ ਦੇ ਕਦੀ।
ਓਹੋ ਸਮਝਾ ਨਹੀਂ ਤੂੰ।
ਹਾਂ
ਇੱਧਰੇ ਕਬੂਤਰਾਂ ਜਾਲ ਚ ਪਾ ਲਈ, ਛਤਰੀ ਦੇ ਉੱਤੇ ਬੱਚੇ ਭਾਲਾਂਗੇ।
ਓਕੇ, ਚੱਲ ਐਂ ਕਰ ਲਾ। ਬੱਚੇ ਤਾਂ ਲਿਆ ਪਹਿਲਾਂ। ਕਿੰਨੇ ਬੱਚੇ, 5 ਕਿ 6 ਆ?
ਬੱਚੇ ਬਰਬਰ ਪਾਉਂਦੇ ਨੇ
ਲਿਆ ਦੋ ਤਾਂ ਮੈਨੂੰ ਫੜਾ ਦੇ ਪਹਿਲਾਂ, ਛੋਟੇ ਬਿਠਾਈ ਦੇ ਹੁੰਦੇ ਬੇਟਾ, ਐਂ ਤਾਂ ਉੱਡ ਜਾਣਾ ਇਹਨਾਂ ਨੇ।
ਔਰ ਨਹੀਂ ਜਾਂਦੇ ਕਿਉਂ
ਚੱਲ ਲਿਆ ਫਿਰ,
ਮੋਟਾ ਕਿੰਨਾ ਆ। ਆ ਜਮਾ ਪੈਚ ਪੂਰੇ ਮੋਟਾ ਹੀ ਬੜਾ ਉਹਦਾ, ਵਾਕਈ ਸੱਪ ਵਾਲਾ ਮੋਟੇ ਹੀ ਹੁੰਦੇ ਇਹਨਾਂ ਦੇ।
ਚੱਕੋ ਬਾਈ। ਚੱਲ ਬੈਠ ਇੱਥੇ। ਪਾਲ ਹੀ ਗਿਆ ਵੀ ਹਨਾ ਕਾਲਾ ਜਿਹਾ, ਮੈਂ ਤਾਂ ਕਿਹਾ ਨਹੀਂ ਪਾਲਦਾ।
ਮਾਹੀ ਪਾਲੂਗਾ ਪਰ ਕਮਜ਼ੋਰ ਆ ਗਿਆ।
ਚੱਲ ਕੋਈ ਨਹੀਂ ਬਈ, ਹੋਰ ਕੱਢਦੇ ਆ ਬੱਚੇ। ਲੈ ਇੱਕ ਤਾਂ ਮੈਨੂੰ ਫੜਾ ਦੇ, ਬਾਕੀ ਤੂੰ ਚੱਕ ਲੈ।
ਆਹ ਦੋਨੇ ਪਾਲਦੀ ਸਹੀ।
ਲੈ ਆ ਬਾ, ਆਹੀ ਆ। ਲਓ ਜੀ, ਆ ਲਓ। ਓਏ ਹੋਏ ਹੋਏ। ਚੱਲ ਬੈਠ ਇੱਥੇ ਬਾ, ਬੈਠੇ ਰਹਿੰਦੇ। ਚੱਲ ਇੱਧਰਲੇ kabootar ਪਾਲ ਗਏ।
ਹਾਂ ਹਾਂ ਹਾਂ, ਕਿਵੇਂ ਬੈਗ ਜਾਂਦਾ ਸੀ।
ਲਓ ਬਈ, ਬਿਠਾਤੇ ਆਪਾਂ 6-7 ਬੱਚੇ ਨਵੇਂ ਆ, ਜਿਹੜੇ ਗਿੱਜੇ ਵੇ ਆ 5-6 ਉਹ ਤਾਂ ਬੈਠੇ ਆ। ਠੀਕ ਆ, ਆਹ ਖੋਲੀ, ਖੁੱਲੇ ਰਹਿੰਦੇ ਦਰਵਾਜ਼ਾ ਵੀ,
ਉਹ ਉੱਥੇ ਤੋੜਾਂਗੇ ਯਾਰ।
ਤਾਂ ਹੀ ਤਾਂ ਕਿਹਾ ਉਹ ਬੈਠੇ ਆ ਬਈ ਆਪਣੇ ਵਾਲੇ।
ਮੇਰਾ
ਇੱਥੋਂ ਆਏ ਮਾਹੌਲ ਦੀ ਨਾ। ਠੀਕ ਹੈ ਜੀ, ਦੋ ਲੱਗੀਆਂ ਛਤਰੀਆਂ, ਇੱਕ ਲੱਗਾ ਜਾਲ। ਓਕੇ ਬਾਈ,
ਚੱਲ ਵੀ ਓਏ
ਹਾਂਜੀ ਬਸ ਕਰੋ ਸ਼ੁਰੂ। ਸ਼ੁਰੂ ਕਰੇਂਗੇ। ਉਹ ਚ ਜਾਲ ਚ ਪਾਏਗਾ ਕੈਸੇ ਬੇਟਾ, ਬਾਰੀ ਤੋਂ ਨੀਚੇ ਬਾਰੀ।
ਮੁੱਦਾ ਕਰਕੇ, ਮੁੱਦਾ ਕਰਕੇ ਸ਼ੁਕਰੇ ਵੇਟ ਬਣਾ ਹੀ ਗਿਆ ਯਾਰ।
ਲਿਆ ਆਪਦੇ ਆਪ ਤਾਂ ਨਹੀਂ ਬਾਹਰ ਆਉਂਦੀ। ਬਸ ਇਧਰ ਆਹੀ ਹੈ 6-7 ਬਸ ਬਸ ਬੱਚੀ ਨਹੀਂ ਫੜ ਲਈ ਪਹਿਲਾਂ, ਬਾਕੀ ਤਾਂ ਖੈਰ ਆ।
ਚੀਨਾ ਬਸ ਚੀਨਾ ਕਰ ਹਮ ਮੁੱਦਾ
ਮੈਂ ਜਦੋਂ ਸ਼ੋਰੂਮ ਚੋਂ ਗੱਡੀ ਸਿਗਰੇ ਤੇ ਮੈਨੂੰ ਕਿਸੇ ਨੇ ਨਾ ਪਿੱਛੇ ਛੱਡਿਆ ਜੀ। ਬਈ ਇੱਥੋਂ ਨਾ ਟਾਸਕ ਆ ਕੰਮ, ਇਹ ਇੱਥੋਂ ਦੀ ਐਂ ਫਸਾਉਣੇ ਪੈਂਦੇ kabootar. ਚੱਕ ਲਿਆ, ਦੇਖੋ ਇਧਰ ਇੱਥੋਂ ਦੀ ਨਾ ਲਿਆ ਲੈ, ਹੋਰ ਲੈ, ਚੀਨਾ ਹੀ ਫੜੀ ਹੁਣ ਫਿਰ ਪਹਿਲਾਂ। ਛੱਡ ਦੇ ਛੱਡ ਦੇ,
ਕਦਰ ਫਸਾ ਦੀ
ਪੱਲਾ ਫਸ ਗਿਆ ਨਾ।
ਛੱਡ ਦੇ, ਚੱਕੋ ਜੀ।
ਚਲਾ।
ਬਾਈ ਸਾਰੇ ਪਾ ਦਗੇ, ਫੇਰ ਤੁਹਾਨੂੰ ਮਿਲਦੇ ਆ ਯਾਰ। ਬਾਈ ਉਹ ਇੱਕ ਕਬੂਤਰੀ ਛੱਡਤੀ ਆਪਾਂ, ਉਹ ਆਂਡੇ ਤੇ ਬੈਠੀ ਆ, ਆਪਦੇ ਆਪਣੀ ਇਹ ਬਾਹਰ ਆਉਂਦੀ ਤੇ ਹਵਾ ਲੱਗ ਜੂਗੀ ਖੁੱਡੇ ਦੇ ਵਿੱਚ, ਕਿਉਂਕਿ ਬਾਈ ਇਹਨੇ ਕਲੀ ਦਾ ਸਿੱਟੀ ਆ, ਪਰ ਹਜੇ ਉਨਾ ਹੀ ਆ ਸਿਸਟਮ ਤਾਂ ਖਰਾਬ।
ਤੇ ਮੈਂ ਵੀ ਕਰਾਂ ਸਟਾਰਟ, ਮੈਂ ਕਿਹੜਾ ਲਾਉ ਨਹੀਂ ਆਪਣੀ।
ਲਓ ਵੀ ਬਾਈ, ਹੁਣ ਨਾ ਬਾਈ ਨਾ ਤਾੜਨ ਲੱਗਿਆ, ਕਹਿੰਦਾ ਬੱਚਿਆਂ ਦੇ ਪਾਊਡਰ ਪਾਉਣਾ ਵਾ। ਤੇ ਆਹ ਲਓ, ਚੱਕੋ ਜੀ, ਲਾ ਦੇ
ਆ ਫੜ ਲਿਆ ਗੱਡੀ ਦਾ।
ਛਤਰੀ ਤਾਂ ਹੀ ਲਾ ਦੇ।
ਤਾਂ ਹੀ ਲਾਊਗਾ, ਫੜ ਤੁਸੀਂ।
ਇਹਨਾਂ ਨੂੰ ਵੀ ਛੱਡ ਹੀ ਦੇਣਾ ਪਾਊਡਰ ਪਾ ਕੇ, ਬਾਹਰ ਬੈਠੇ ਰਹਿੰਦੇ ਧੁੱਪੇ ਹੱਕਰੇ ਮੱਚਾਂ ਦੇ।
ਜਿਹੜੇ 4 ਦਿਨ ਬਿੱਲ ਕਲੋ ਇਹਨਾਂ ਦਾ ਕਢਾਈ ਇਹਨਾਂ ਦਾ ਨਹੀਂ।
ਚੱਕ ਦੇ ਬਈ। ਇੱਕ ਬੱਚਾ ਉੱਡਿਆ ਗੁਲਾਬੀ ਜੀ ਪੂਛ ਦਾ ਹੋ ਜਾਂਦਾ ਆ ਵੀਰੇ, ਇੱਕ ਬੱਚਾ ਆ ਬੈਠਾ ਤੇ ਬੋਰਡ ਤੇ ਆ ਵੇ, ਠੀਕ ਆ। ਤੇ ਇਹਨਾਂ ਦੇ ਪਾਉਣੇ ਪਾਊਡਰ ਆ, ਦੋ ਆ, ਫੜ ਲੈ, ਦੋਨੇ ਲਿਆ। ਕਿਤੇ ਚਿੱਟਾ ਵੀ, ਚਿੱਟਾ ਵੀ ਹੈ ਹਨਾ, ਇਹਨੂੰ ਵੀ ਫੜ ਫਿਰ ਪਹਿਲਾਂ, ਇਹ ਬਾਹਰ ਨਿਕਲਦਾ। ਨਾਪ ਨਾਪ ਇੱਥੇ ਹੀ ਨਾਪ, ਇਹ ਮੈਨੂੰ ਫੜਾ ਦੋਨੇ, ਉਹ ਦੋਨੇ ਤੂੰ ਲਿਆ, ਬਸ ਇਕੱਠੇ ਹੀ ਨਿਬੇੜ ਦੇਣਾ ਆਪਾਂ ਕੰਮ।
ਐਡੇ ਜੋਗਾ ਤੂੰ ਹੈ ਨਹੀਂ।
ਲਓ ਬਾਈ, ਕਰੋ ਸ਼ੌਂਕ ਬੱਚੇ ਦਾ। ਆਹਾ ਵਾ, ਇਹਦੇ ਪਾਉਣੇ ਪਾਊਡਰ ਵੀ ਚੱਕ ਲਾ।
ਆ ਆਪਣੀ ਖੰਡ ਮਿਸ਼ਰੀ ਦਾ।
ਓਕੇ ਲਿਆ,
ਭਲਾ ਕੀ ਕਰ ਦੇ ਲੈ।
ਮੈਂ ਪਾ ਦੇਣਾ, ਫੜ ਤੂੰ ਫਿਰ ਖੋਲ ਲੇਗਾ, ਮੈਂ ਕੈਮਰਾ ਵੀ ਫੜ ਦੇਣਾ।
ਇੱਧਰ ਆ ਜਾ।
ਚੱਲ
ਓਹੋ ਲੈ।
ਬਈ ਆ ਦੇਖੋ, ਆ ਜੂਆਂ ਦਾ, ਜੂਆਂ ਲਈ ਇਹ ਪਾਊਡਰ। ਬਸ ਐਂ ਕਰਕੇ ਨਾ ਖੰਭਾਂ ਦੇ ਵਿੱਚ ਛਿੜਕ ਦੇਣਾ ਚੰਗੀ ਤਰ੍ਹਾਂ ਸਾਰੇ ਪਾਸੇ। ਐਂ ਖੜਾ ਕਰ ਪੱਲਾ, ਐਂ ਐਂ ਹੁਣ ਐਂ ਚੱਕ ਲੈ ਇੱਧਰ ਨੂੰ, ਇੱਧਰ ਨੂੰ ਪਲਟਾ ਲਾ, ਬਸ ਐਂ। ਤੇ ਬਾਈ ਮੈਂ ਕਹਿੰਦਾ ਰਿਜ਼ਲਟ ਦੇਖੋ ਕਿੰਨਾ ਖਤਰਨਾਕ ਆ। ਚੱਕੋ ਬਾਈ, ਛੱਡਤਾ, ਹੁਣ ਦੂਜਾ ਲਿਆਉਂਦੇ ਆ, ਇੱਕ ਹੀ ਲਿਆਈ। ਲੋ ਬਾਈ, ਕਾਲੀ ਕੋਲ ਲੈ ਆਂਦੀ, ਇਹਦੇ ਵੀ ਲਾਉਂਦੇ ਆ।
ਕਾਲੀ ਕੋ ਛਗੀ ਬੈਠੀ ਦਾ ਸੰਪਾ ਤੋਂ।
ਬਗਲ ਕੀਤੀ ਹੈ ਸੱਜੀ। ਚਲੋ ਜੀ,
ਮੈਂ ਕੀ ਕਹਿੰਦਾ, ਖੋਰੀ ਨੂੰ ਕਹਿੰਦਾ
ਖੋਰਾ ਖਾਰੀ। ਚਲ
ਪਰ ਮੈਂ ਰੋਜ਼ਾ ਬਣ ਜਾਣਾ ਕਿ ਨਹੀਂ?
ਛੱਕਾ ਤਾਂ ਹੋਊਗਾ ਮਾੜਾ ਮੋਟਾ।
ਓਏ ਹੋਏ ਹੋਏ, ਕਿੱਧਰ ਬੋਰਡ 'ਚ ਫਸ ਗਿਆ।
ਨਹੀਂ ਆ
ਚਲੋ ਜੀ, ਅਗਲਾ ਲਿਆ।
ਇਹਦੇ ਤੋਂ ਕੱਲੇ ਤੋਂ ਹੀ।
ਲਓ ਜੀ, ਆਹ ਦੇ ਜੂਆਂ।
ਅੱਛਾ, ਤੂੰ ਹੀ ਜਾਲ ਚ ਪਾਇਆ ਸਾਰੇ, ਮੈਂ ਤਾਂ ਹੁਣ ਨਿਗਾਹ ਮਾਰੀ ਛਤਰੀ ਦੇ ਬੈਠੇ ਦੇਖ ਭਰਾਵਾ, ਵੇਖ ਸ਼ੁਰੂ ਤੋਂ ਹੀ ਕਿੰਨੇ ਇੱਕ।
ਓਕੇ ਹੋ ਜੂ ਜਮਾ। ਚੱਲ ਉਧਰ ਚੱਲ।
ਅੱਜ ਮੈਂ ਦੇਖਿਆ ਨਹੀਂ ਉਹ ਕਦੋਂ ਕਦੋਂ ਕੋ ਫਿਰਦਾ ਰਿਹਾ।
ਕਿਹੜਾ?
ਇਹ ਅੜਦਾ ਦੇਖਿਆ ਤੂੰ?
ਇਹ ਤਾਂ ਫਿਰਦਾ ਰਿਹਾ ਬੇ, ਪਤਾ ਹੀ ਨਹੀਂ ਪਤਾ ਕਦੋਂ ਕਿੰਨਾ ਟਾਈਮ ਉੱਡਿਆ।
ਨਹੀਂ ਨਹੀਂ, ਬੈਠਣ ਦੀ ਨਹੀਂ, ਉਹ ਗੱਲ ਕਰਦਾ।
ਯਾਰ
ਲੈ ਕੱਢੀ ਵਧੀਆ ਨਾ।
ਬਹਿ ਜਾਂਦੇ, ਬਹਿ ਜਾਂਦੇ, ਛੱਡ ਦੇ ਵੀ।
ਲਓ ਜੀ ਮਿੱਤਰੋ, ਸ਼ਾਹ ਕੇ ਬੱਚੇ ਤੇ ਆਪਾਂ ਲਾਤਾ ਸੀਗਾ ਪਾਊਡਰ ਤੇ ਆਪਾਂ ਉਹਨੂੰ ਦਿੰਨੇ ਹਾਂ ਛੱਡ। ਉਹ ਬਹਿ ਗਿਆ ਛਤਰੀ ਤੇ, ਲੈ ਉਹ ਵੀ ਉੱਤੋਂ ਆ ਗਿਆ ਡੰਡੇ ਵਾਲਾ।
ਇਹ ਕਿੱਧਰ ਗਿਆ ਸੀ?
ਇਹ ਆਰਡਰ ਨਹੀਂ ਗਈ ਜਦੋਂ ਉਹਨੂੰ ਫੜਨ ਲੱਗੇ।
ਅੱਛਾ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਲਓ ਜੀ, ਲਓ ਜੀ ਬਈ, ਨੂੰਨਾ ਫੋਟੋਆਂ ਫਾਟੋਆਂ ਖਿੱਚੀ ਜਾਂਦਾ ਤੇ ਆਹ ਦੇਖ ਲਓ ਮਾਹੌਲ ਐ ਬਣਿਆ ਹੋਇਆ ਪੂਰਾ ਗਾਡਰ। ਉਹ ਬਈ ਨੂੰਨੇ ਵਾਲੇ ਜਾਨਵਰਾਂ ਦੇ ਨਾ ਪਾਊਡਰ ਪਾਉਣਾ ਸੀ ਬਈ ਬੱਚਿਆਂ ਦੇ, ਉਹ ਤੁਹਾਨੂੰ ਦਿਖਾਈ ਦਿੱਤਾ ਮੈਂ, ਪਾਊਡਰ ਪਾਤਾ। ਤੇ ਬਾਕੀ ਆ ਦੇਖ ਲਓ ਜਾਲ 'ਚ ਇੱਧਰ ਵੀ ਪਾਏ, ਉੱਧਰ ਛਤਰੀ ਦੇ ਬੱਚੇ ਬਿਠਾਏ ਆ, ਆਹ ਵੱਡੇ kabootar ਪਾਏ ਆ, ਇੱਥੇ ਬੱਚੇ ਨਵੇਂ ਬੈਠੇ ਆ। ਠੀਕ ਆ ਬਾਈ, ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ।
ਉਹ ਪਿਆਵਾਂ ਦਾ ਟਾਰਗੇਟ ਆ।
ਜਿਹੜੇ ਆਪਣੇ ਚੈਨਲ ਵਿੱਚ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੋ ਵੀਡੀਓ ਕਿੱਦਾਂ ਲੱਗੀ। ਬਾਈ ਮਤਲਬ ਗਰਮੀ ਅੱਜ ਬਹੁਤ ਆ ਯਾਰ। ਬਾਕੀ ਹੁਣ ਨਿੱਤ ਜਾਨਵਰ ਕੱਢਿਆ ਕਰੂ, ਇਹ ਵੀ ਬਾਹਰ ਕੱਢਿਆ ਕਰੂ, ਆਪਾਂ ਵੀ ਕੱਢਿਆ ਕਰਾਂਗੇ। ਤੇ ਬਾਕੀ ਅੱਜ ਬੈਠੇ ਹੀ ਆ। ਠੀਕ ਆ ਬਾਈ, ਇੱਕ ਵਾਰੀ ਫੇਰ ਦਿਖਾ ਦੇਣਾ ਤੁਹਾਨੂੰ, ਆ ਲਓ। ਠੀਕ ਹੈ ਜੀ।